ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਅਸੀਂ ਅੱਜ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਵਾਹਿਗੁਰੂ ਨਾਨਕ ਮਾਨਸਰੋਵਰ ਆਸ਼ਰਮ ਪੂਨੇ, ਮਹਾਰਾਸ਼ਟਰ। ਤੇ ਅੱਜ 2 ਦਿਨ ਹੁਣ ਅਸੀਂ ਇੱਥੇ ਰਹਿਣਾ। ਅੱਜ ਰਾਤ ਦੀ ਰੈਣ ਸਬਾਈ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਸੰਗਤ ਸਾਡੀ ਰਾਤ 12:30 ਵਜੇ ਇੱਥੇ ਪਹੁੰਚ ਗਈ ਸੀਗੀ। ਤਕਰੀਬਨ 12 ਕੁ ਵਜੇ ਪਹੁੰਚੇ ਆ, ਬਸ ਪ੍ਰਸ਼ਾਦਾ ਪਾਣੀ ਛਕ ਕੇ 1 ਵਜੇ ਰੈਸਟ ਹਾਊਸ ਪਹੁੰਚੇ ਆ ਅਸੀਂ। ਇਹ ਬਾਬਾ ਜੋਗਿੰਦਰ ਸਿੰਘ ਜੀ ਮੋਨੀ, ਉਹਨਾਂ ਦੀ ਇੱਥੇ ਜੋ ਬਰਸੀ ਮਨਾਈ ਜਾਂਦੀ ਆ। ਇਹ ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹ ਵੀ ਪਹੁੰਚੇ ਹੋਏ ਨੇ ਇੱਥੇ। ਸੰਗਤਾਂ ਨੇ ਅੱਜ ਦਰਸ਼ਨ ਕਰਨਗੀਆਂ। ਹੁਣ ਅਸੀਂ ਬਾਬਾ ਜੀ ਕੋਲ ਹੀ ਚੱਲੇ ਹਾਂ ਅੰਦਰ। ਇੱਥੋਂ ਰੈਣ ਸਬਾਈ ਤੇ ਅੱਜ ਦਿਨ ਦਾ ਤੇ ਰਾਤ ਦਾ ਪ੍ਰੋਗਰਾਮ ਦੇਖ ਕੇ ਉਸ ਤੋਂ ਬਾਅਦ ਕੱਲ੍ਹ ਨੂੰ ਤਕਰੀਬਨ ਚਾਲੇ ਪਾਵਾਂਗੇ ਪਿੰਡ ਵੱਲ ਨੂੰ। ਫਿਰ ਜੋ ਰਸਤੇ 'ਚ ਮਨਵਾੜ ਵੱਲ ਗੁਰਦੁਆਰਾ ਸਾਹਿਬ ਆਉਣਗੇ ਜਾਂ ਜਿੱਥੇ ਜਿੱਥੇ ਰੁਕਾਂਗੇ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਪੂਰੀ ਯਾਤਰਾ ਜੋ 26 ਦਸੰਬਰ ਤੱਕ ਆ ਸਾਡੀ, 16 ਤੋਂ 26 ਦਸੰਬਰ ਤੱਕ, ਉਹ ਸਾਰੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੋ ਪਿਛਲੇ ਆਪਣੇ 3-4 ਦਿਨ ਲੰਘ ਗਏ ਆ, ਜੋ ਹਜ਼ੂਰ ਸਾਹਿਬ ਦਰਸ਼ਨ ਮੇਲੇ ਸੀਗੇ ਕੀਤੇ ਅਸੀਂ, ਜਿੰਨੇ ਵੀ ਗੁਰਦੁਆਰਿਆਂ ਦੇ ਜਿੰਨੇ ਧਾਰਮਿਕ ਸਥਾਨਾਂ 'ਤੇ ਰੁਕੇ ਹਾਂ ਜਾਂ ਜਿੱਥੇ ਵੀ ਅਸੀਂ ਕਿਤੇ ਰੁਕੇ ਹਾਂ, ਉਹ ਸਾਰੇ ਤਕਰੀਬਨ ਵੀਡੀਓ ਵਿੱਚ ਸਟੇਟਸ ਰਾਹੀਂ, ਸਟੋਰੀਆਂ ਰਾਹੀਂ ਤੇ ਜੋ ਆਪਾਂ ਬਲੌਗ ਬਣਾਉਂਦੇ ਹਾਂ ਸ਼ਾਮ ਨੂੰ, ਉਹ ਤੋਂ ਬਾਅਦ 'ਚ ਇਕੱਠਾ ਕਰਕੇ ਉਹ ਸਾਰੀ ਸੰਗਤ ਦੇਖਦੀ ਆ। ਤੇ ਅੱਜ ਰੈਣ ਸਬਾਈ ਦਾ ਜੋ ਪ੍ਰੋਗਰਾਮ ਆ ਇੱਥੋਂ ਮਾਨਸਰੋਵਰ ਅਕੌਰਡੀ ਪੂਨੇ ਤੋਂ ਤੁਹਾਨੂੰ ਦਿਖਾਵਾਂਗੇ।
ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ। ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ। ਕਹਿ ਰਵਿਦਾਸ, ਰਵਿਦਾਸ, ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ। ਨ ਤੂੰ ਮੂਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ, ਜੀ ਸੰਗ ਮੇਰੀ ਪ੍ਰੀਤ ਸਾਰੇ ਮੇਰੀ। ਬੇਨਤੀ ਹਰ ਸਿਉ, ਬੇਨਤੀ ਹਰ ਸਿਉ, ਕਹਿ ਰਵਿਦਾਸ ਇਕ ਬੇਨਤੀ ਹਰ ਸਿਉ। ਪੈਜ ਰਾਖੋ ਰਾਜਾ ਰਾਮ ਮੇਰੀ, ਰਾਜਾ ਰਾਮ। ਕਹਿ ਰਵਿਦਾਸ ਇਕ ਪੈਜ ਰਾਖੋ ਰਾਜਾ ਰਾਮ ਮੇਰੇ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ ਮੇਰੀ। ਮੈਂ ਤੋ ਮੋਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ ਮੇਰੀ ਪ੍ਰੀਤ।
ਮੇਰੇ ਐਸੀ ਪ੍ਰੀਤ ਕਰੋ ਮਨ ਮੇਰੇ।
ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ। ਮਨ ਮੈਂ ਮਨ ਮੇਰੇ ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ
ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਜਿਨ ਪ੍ਰੇਮ ਕੀਓ ਤਿਨ ਹੀ ਜਿਨ ਪ੍ਰੇਮ ਕੀਓ, ਜਿਨ
ਮਨ ਮੇਰੇ। ਜਿਨ ਪ੍ਰੇਮ
ਕੀਓ, ਜਿਨ ਪ੍ਰੇਮ ਕੀਓ। ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ
ਪ੍ਰੀਤ ਕਰੋ ਮਨ ਮੇਰੇ।
ਮਨ ਮੈਂ ਸੰਗ
ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਤੇਰਾ ਕੀਆ ਮੀਠਾ ਲਾਗੈ ਹਰਿ ਨਾਮ ਪਦਾਰਥ ਨਾਨਕ ਮੰਗੈ।
ਤੇਰਾ ਕੀਆ ਮੀਠਾ ਲਾਗੈ ਨਾਮ ਪਦਾਰਥ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ।